ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੰਵਰ ਸਿੰਘ ਬੇਦੀ। ਕਿਸਾਨ ਜਥੇਬੰਦੀਆਂ ਨੇ ਦਿੱਲੀ ਜਾਣ ਦੀ ਕਾਲ ਦੇ ਉੱਤੇ ਵੱਡਾ ਫੈਸਲਾ ਕੀਤਾ, ਜਿੱਥੇ ਕੇਂਦਰ ਵੱਲੋਂ ਰੱਖੇ ਗਏ ਪ੍ਰਸਤਾਵ ਨੂੰ ਰੱਦ ਕਰ ਦਿੱਤਾ, ਉੱਥੇ ਹੀ ਇੱਕੀ ਤਰੀਕ ਨੂੰ ਸਵੇਰੇ ਗਿਆਰਾਂ ਵਜੇ ਅਰਦਾਸ ਕਰਕੇ ਦਿੱਲੀ ਵੱਲ ਚਾਲਾ ਪਾਉਣ ਦਾ ਫੈਸਲਾ ਕੀਤਾ ਹੈ। ਤੇ ਜੇ ਹਰਿਆਣਾ ਵਾਲੇ ਪੱਖ ਤੋਂ ਤਿਆਰੀ ਕੀਤੀ ਗਈ ਹੈ ਤਾਂ ਤਿਆਰੀ ਕਿਸਾਨ ਜਥੇਬੰਦੀਆਂ ਦੇ ਆਗੂਆਂ ਨੇ, ਨੌਜਵਾਨਾਂ ਨੇ ਵੀ ਕੀਤੀ ਹੋਈ ਹੈ। ਇੱਥੇ ਸਾਹਮਣਾ ਬਾਰਡਰ ਹਟਾਉਣ ਲਈ ਜਿੱਥੇ JCB ਮਸ਼ੀਨਾਂ ਪਹੁੰਚ ਗਈਆਂ, ਉੱਥੇ ਪੋਪਲੈਨ ਅਜਿਹੀ ਮਸ਼ੀਨ ਵੀ ਪਹੁੰਚੀ ਹੈ ਜਿਹੜੀ ਸਾਹਮਣੇ ਬਾਰਡਰ ਨੂੰ ਖਦੇੜ ਕੇ ਰੱਖ ਦੇਗੀ। ਇਸ ਬਾਬਤ ਗੱਲਬਾਤ ਕਰ ਲਾਂਗੇ ਕਿ ਕਿਸ ਤਰ੍ਹਾਂ ਦੀ ਤਿਆਰੀ ਦੇ ਵਿੱਚ ਨੌਜਵਾਨ ਡਟੇ ਹੋਏ ਆ। ਸਰ, ਕਿਸ ਤਰ੍ਹਾਂ ਦੀ ਤਿਆਰੀ ਹੈ ਕਿ ਵੱਡੀਆਂ ਵੱਡੀਆਂ JCB ਮਸ਼ੀਨਾਂ, ਇਹਨਾਂ ਹਥਿਆਰਾਂ ਦੀ, ਇਹਨਾਂ ਔਜ਼ਾਰਾਂ ਦੀ ਲੋੜ ਕੀ ਪੈ ਗਈ?
ਦੇਖੋ ਜੀ, ਜਿਸ ਦਿਨ ਅਸੀਂ ਤੇਰਾਂ ਤਰੀਕ ਨੂੰ ਆਏ ਆ ਜੀ, ਉਸ ਦਿਨ ਜਿਹੜੇ ਆਪਣੇ ਫੋਰ ਬਾਈ ਫੋਰ ਟਰੈਕਟਰ ਤੇ ਜੀ, ਉਹ ਟਰੈਕਟਰਾਂ ਦਾ ਆਪਣਾ ਉਹਨਾਂ ਫੋਰਸਾਂ ਨੇ ਬਹੁਤ ਜ਼ਿਆਦਾ ਨੁਕਸਾਨ ਕਰਿਆ ਜੀ। ਆਪਣੇ ਨੌਜਵਾਨਾਂ ਦਾ ਬਹੁਤ ਜ਼ਿਆਦਾ ਨੁਕਸਾਨ ਹੋਇਆ, ਸੱਟਾਂ ਲੱਗੀਆਂ, ਬਹੁਤ ਜ਼ਿਆਦਾ ਫੱਟੜ ਹੋਏ ਨੇ ਨੌਜਵਾਨ। ਉਹਨਾਂ ਨੂੰ ਦੇਖਦੇ ਹੋਏ ਜਥੇਬੰਦੀਆਂ ਨੇ ਨੋਟਿਸ ਇਹੀ ਸਾਰਿਆਂ ਨੇ ਸਹਿਮਤੀ ਮਤਲਬ ਜਤਾਈ ਹੈ ਵੀ ਆਪਾਂ ਨੌਜਵਾਨਾਂ ਦਾ ਨੁਕਸਾਨ ਨਾ ਹੋਵੇ, ਤਾਂ ਕਿ ਐਦਾਂ ਦਾ ਕੋਈ ਸਾਧਨ ਬਣਾਈਏ ਜਿਹੜਾ ਨੌਜਵਾਨਾਂ ਦੇ ਅੱਗੇ ਚੱਲੇ। ਉਹਨੂੰ ਦੇਖਦੇ ਹੋਏ ਅੱਗੇ ਲਾਉਣ ਵਾਸਤੇ ਇਹ ਪੋਪਲਾਈਨ ਮਸ਼ੀਨਾਂ ਲਿਆਂਦੀਆਂ ਗਈਆਂ ਨੇ, ਤਾਂ ਕਿ ਆਪਾਂ ਨੂੰ ਹੱਥਾਂ ਨਾਲ ਨਾ ਕੰਮ ਕਰਨਾ ਪਵੇ, ਮਸ਼ੀਨ ਨਾਲ ਕੰਮ ਕਰਨਾ ਪਵੇ ਜੀ।
ਪਰ ਜੇ ਸਾਹਮਣੇ ਦੇਖਿਆ ਜਾਵੇ ਤਾਂ ਸਾਹਮਣੇ ਵੀ ਪੂਰੀ ਤਿਆਰੀ ਹੈ, ਜਲ ਤੋਪਾਂ ਨੇ, ਡਰੋਨ ਹੈ, ਸਾਰੀ ਜਿਹੜੀ ਸਮੀਖਿਆ ਸਾਹਮਣੇ ਬੈਠੀ ਫੌਜ ਨੇ ਵੀ ਕਰ ਲਈ ਹੈ, ਸਾਹਮਣੇ ਬੈਠੀ ਪੁਲਿਸ ਨੇ ਵੀ ਕਰ ਲਈ ਹੈ। ਉਹਨਾਂ ਕੋਲ ਬਖਤਰਬੰਦ ਗੱਡੀਆਂ ਹੈ, ਪੂਰੇ ਹਥਿਆਰ ਹੈ। ਜਿਸ ਤਰ੍ਹਾਂ ਪਹਿਲਾਂ ਗੋਲੀਆਂ ਮਾਰੀਆਂ ਗਈਆਂ, ਅਥਰੂ ਗੈਸ ਦੇ ਗੋਲੇ ਸੁੱਟੇ ਗਏ, ਲੱਗਦਾ ਕਿ ਤੁਹਾਡੀਆਂ ਮਸ਼ੀਨਾਂ ਦੇ ਅੱਗੇ ਉਹਨਾਂ ਦੀ ਤਿਆਰੀ ਬਹੁਤ ਵੱਡੀ ਹੈ।
ਦੇਖੋ ਜੀ, ਜਿਸ ਦਿਨ ਅਸੀਂ ਪਹਿਲੇ ਦਿਨ ਤੇਰਾਂ ਤਰੀਕ ਨੂੰ ਆਏ ਹਾਂ, ਸਾਡੇ ਕੋਲ ਕੋਈ ਮਸ਼ੀਨ ਨਹੀਂ ਸੀ। ਉਸ ਦਿਨ ਤਾਂ ਉਹਨਾਂ ਕੋਲ ਵੀ ਸਾਰਾ ਪ੍ਰਬੰਧ ਇਹੀ ਉਸ ਦਿਨ ਹੈਗਾ ਸੀਗਾ। ਅਸੀਂ ਉਹਨਾਂ ਦੇ ਪੈਰਾਂ ਨੂੰ ਜਾ ਕੇ ਦੇਖੋ ਫੋਰ ਬਾਈ ਫੋਰ ਟਰੈਕਟਰ ਸੰਗਲ ਪਾ ਲਏ ਆ ਖਿੱਚਣ ਵਾਸਤੇ। ਜਦੋਂ ਖਿੱਚਣ ਲੱਗਿਆ ਫੇਰ ਬਰੈਸਟ ਮਾਰਿਆ ਸਾਡੇ ਜੀ ਉਹਨਾਂ ਨੇ, ਫੇਰ ਆਪਣੇ ਦੇਖੋ ਗੋਲੀਆਂ ਮਾਰੀਆਂ ਸਿੱਧੀਆਂ ਉਹਨਾਂ ਨੇ। ਮਤਲਬ ਹੁਣ ਸਾਡੇ ਕੋਲ ਸਾਨੂੰ ਪਰਵਾਹ ਨਹੀਂ ਹੈਗੀ, ਸਾਡੇ ਕੋਲ ਸਾਰੇ ਸਾਧਨ ਆ ਚੁੱਕੇ ਨੇ ਜੀ, ਅਸੀਂ ਹੁਣ ਪਿੱਛੇ ਨਹੀਂ ਹਟਣਾ।
ਪਰ ਜੇ ਗੱਲਬਾਤ ਦਾ ਸਿਲਸਿਲਾ ਸ਼ਾਂਤੀ ਦੇ ਨਾਲ ਹੋਵੇ ਤਾਂ ਲੱਗਦਾ ਨਹੀਂ ਕਿ ਕਾਫੀ ਦਿਨ ਜਿਹੜੇ ਆ ਟਪਾ ਦਿੱਤੇ ਗਏ ਆ, ਲਟਕਾ ਦਿੱਤੇ ਗਏ ਆ ਤੇ ਗੱਲਬਾਤ ਦਾ ਮਸਲਾ ਅਜੇ ਵੀ ਕੋਈ ਗੁੰਜਾਇਸ਼ ਹੈਗੀ ਆ?
ਦੇਖੋ ਜੀ, ਸਾਡੇ ਯੂਨੀਅਨ ਦੀ ਯੂਨੀਅਨ ਦੀ ਬਹੁਤ ਵੱਡੀ ਅਸੀਂ ਉਹਨਾਂ ਦੀ ਸਿਆਣਪ ਸਮਝਦੇ ਹਾਂ, ਅਸੀਂ ਧੰਨਵਾਦੀ ਹਾਂ ਉਹਨਾਂ ਦਾ ਜਿਨ੍ਹਾਂ ਨੇ ਹੁਣ ਤੱਕ ਨੌਜਵਾਨਾਂ ਨੂੰ ਟਾਈਮ ਦੇ ਕੇ ਥੋੜਾ ਮਤਲਬ ਠੰਡਾ ਸ਼ਾਂਤ ਕਰਕੇ ਰੱਖਿਆ ਉਹਨਾਂ ਨੇ। ਤੇ ਹੁਣ ਤੁਹਾਨੂੰ ਪਤਾ ਵੀ ਨੌਜਵਾਨ ਐਮਐਸਪੀ ਪਿੱਛੇ ਹੁਣ ਜੇ ਹੁਣ ਵੀ ਉਹਨਾਂ ਨੂੰ ਕਹਿੰਦੇ ਆ ਵੀ ਨਹੀਂ, ਅਸੀਂ ਕੋਈ ਚਾਰ ਮੀਟਿੰਗਾਂ ਕਰ ਚੁੱਕੇ ਆ, ਚੌਥੀ ਮੀਟਿੰਗ 'ਚ ਉਹ ਜਵਾਬ ਦੇ ਚੁੱਕਿਆ ਸੈਂਟਰ ਜੀ ਵੀ ਸਾਡੇ ਹੱਥ ਖੜੇ ਨੇ, ਅਸੀਂ ਕੁਝ ਨਹੀਂ ਦੇ ਸਕ- ਦੇ ਸਕਦੇ ਤੁਹਾਨੂੰ।
ਹੁਣ ਕੱਲ ਦਾ ਇਹ ਫਾਈਨਲ ਮੰਨ ਲਿਆ ਜਾਵੇ ਕਿ ਜਿਹੜੀ ਕੱਲ ਤਿਆਰੀ ਆ ਪੂਰੀ ਮੁਕੰਮਲ ਹੈ, ਜੇ ਗੱਲਬਾਤ ਦਾ ਸੱਦਾ ਆਂਦਾ ਤੇ ਕੋਈ ਗੱਲਬਾਤ ਨਹੀਂ ਹੋਏਗੀ?
ਦੇਖੋ ਜੀ, ਕੱਲ ਦੀ ਮੀਟਿੰਗ ਹੈ ਜ਼ਰੂਰ, ਪਰ ਉਹਨਾਂ ਨੇ ਮੈਨੂੰ ਲੱਗਦਾ ਵੀ ਕੈਂਸਲ ਕਰੀ ਹੋਈ ਆ ਵੀ ਦਿੱਲੀ ਆਓ ਤੁਸੀਂ ਫਿਰ ਦੇਖਾਂਗੇ। ਹੁਣ ਦਿੱਲੀ ਜਾ ਕੇ ਸਾਰੇ ਕਾਫਲੇ ਨੇ ਫੇਰ ਤਿਆਰੀ ਕਰਾਂਗੇ, ਤਿਆਰੀ ਕਰਕੇ ਦਿੱਲੀ ਪਹੁੰਚ ਕੇ ਗੱਲ ਕਰਾਂਗੇ ਜੀ।
ਮੀਟਿੰਗਾਂ ਰਾਹੀਂ ਤਾਂ ਗੱਲਬਾਤ ਦਾ ਕੋਈ ਸਿਲਸਿਲਾ ਦਿਖਾਈ ਨਹੀਂ ਦਿੱਤਾ, ਪਰੰਤੂ ਤੁਸੀਂ ਵੇਖ ਸਕਦੇ ਹੋ ਕਿ ਪੋਪਲੈਨ ਮਸ਼ੀਨਾਂ ਜਿਹੜੀਆਂ ਨੇ ਉਹ ਲਿਆਂਦੀਆਂ ਗਈਆਂ ਤਾਂ ਕਿ ਜਿਹੜਾ ਸ਼ੰਭੂ ਬਾਰਡਰ ਦੇ ਉੱਤੇ ਵੱਡਾ ਜਮਾਵੜਾ ਹਰਿਆਣਾ ਪੁਲਿਸ ਵਾਲਾ ਲੱਗਿਆ ਦਿਖਾਈ ਦਿੰਦਾ ਹੈ, ਉਸ ਨੂੰ ਤੋੜਿਆ ਜਾ ਸਕੇ। ਹੋਰ ਵੀ ਨੌਜਵਾਨਾਂ ਨਾਲ ਗੱਲਬਾਤ ਕਰ ਲਾਂਗੇ ਕਿ ਨੌਜਵਾਨਾਂ ਦੇ ਵਿੱਚ ਕਿਸ ਤਰ੍ਹਾਂ ਦਾ ਜੋਸ਼ ਹੈ, ਕਿਸ ਤਰ੍ਹਾਂ ਦੀ ਤਿਆਰੀ ਹੈ। ਸਰ, ਕਿਸ ਤਰ੍ਹਾਂ ਦੀ ਤਿਆਰੀ ਹੈ? ਨੌਜਵਾਨਾਂ ਦੇ ਵਿੱਚ ਵੱਖਰਾ ਜੋਸ਼ ਦੇਖਣ ਨੂੰ ਮਿਲਦਾ ਹੈ, ਲੱਗਦਾ ਕਿ ਜਿਹੜੀਆਂ ਪੋਪਲੈਨ ਮਸ਼ੀਨਾਂ ਨੇ ਸਾਹਮਣੇ ਲੱਗੇ ਬਾਰਡਰ ਨੂੰ ਤੋੜ ਦੇਣਗੀਆਂ।
ਹਾਂਜੀ ਹਾਂਜੀ, ਤੁਹਾਨੂੰ ਦਿਖੇ ਰਿਹਾ, ਦਸ ਦਿਨ ਹੋ ਗਏ ਤਿਆਰੀ ਤੇ ਲਾਈ ਹੋਈ ਸੀ ਮਸ਼ੀਨ। ਬਾਕੀ ਜੇ ਲੋੜ ਪਈ ਹੋਰ ਵੀ ਆ ਜਾਣਗੀਆਂ ਪੋਪਲੈਨਾਂ ਮਸ਼ੀਨਾਂ ਦਾ ਜੀ।
ਪਰ ਜੇ ਦੇਖਿਆ ਜਾਵੇ ਤਾਂ ਪਹਿਲਾਂ ਵੀ ਜਿਹੜੇ ਦੋ ਤਿੰਨ ਦਿਨ ਪਹਿਲਾਂ ਹਾਲਾਤ ਦੇਖਣ ਨੂੰ ਮਿਲੇ, ਕਾਫੀ ਤਣਾਅਮਈ ਹਾਲਾਤ ਸੀ, ਗੰਭੀਰ ਹਾਲਾਤ ਸੀ, ਕਾਫੀ ਨੌਜਵਾਨ ਫੱਟੜ ਹੋ ਗਏ, ਕਾਫੀ ਕਿਸਾਨ ਜ਼ਖਮੀ ਹੋ ਗਏ। ਲੱਗਦਾ ਕਿ ਮਸਲਾ ਗੱਲਬਾਤ ਦੇ ਨਾਲ ਹੱਲ ਹੋਣਾ ਚਾਹੀਦਾ, ਅਜਿਹੇ ਟਕਰਾਅ ਦੇ ਵਿੱਚ ਜਿਹੜਾ ਨੁਕਸਾਨ ਹੈ ਜ਼ਿਆਦਾ ਕਿਸਾਨਾਂ ਦਾ ਹੁੰਦਾ।
ਗੱਲਬਾਤ ਤਾਂ ਦੇਖੋ ਜੀ, ਤੁਹਾਨੂੰ ਵੀ ਪਤਾ ਜੀ, ਦੋ ਤਿੰਨ ਸਾਲ ਤੋਂ ਚੱਲ ਰਹੀ ਆ। ਇਹਨਾਂ ਨੇ ਡੇਢ ਸਾਲ ਬੈਠੇ ਰਹੇ ਪਹਿਲਾਂ, ਇਹਨਾਂ ਨੇ ਇਹ ਕਹਿ ਕੇ ਭੇਜੇ ਸੀ ਵੀ ਐਮਐਸਪੀ ਦੇਣਗੇ ਸਾਨੂੰ, ਪਰ ਗੱਲ ਕੀ ਹੋਈ ਹੈ, ਮੁੱਕਰ ਗਏ ਨੇ। ਟਕਰਾਰ ਤਾਂ ਫਿਰ ਵੀ ਸਰਕਾਰ ਹੀ ਕਰ ਰਹੀ ਹੈ ਨਾ, ਕਿਸਾਨ ਤਾਂ ਫਿਰ ਵੀ ਨਹੀਂ ਕਰ ਰਹੇ।
ਜਿਹੜਾ ਤਕਰਾਰ ਹੈ ਉਹ ਸਰਕਾਰ ਤੇ ਕਿਸਾਨ ਜਥੇਬੰਦੀਆਂ ਦੇ ਵਿਚਾਲੇ ਆ। ਤੁਸੀਂ ਵੇਖ ਸਕਦੇ ਹੋ ਕਿ ਕੇਸਰੀ ਝੰਡੇ ਸ਼ੰਭੂ ਬਾਰਡਰ ਦੇ ਉੱਤੇ ਲਹਿਰਾਉਂਦੇ ਵੇਖੇ ਜਾ ਸਕਦੇ ਆ। ਕੱਲ ਇਸੇ ਥਾਂ ਤੋਂ ਅਰਦਾਸ ਕੀਤੀ ਜਾਏਗੀ, ਇਸੇ ਥਾਂ ਤੋਂ ਦਿੱਲੀ ਵੱਲ ਚਾਲੇ ਪਾਏ ਜਾਣਗੇ। ਵੇਖਣਾ ਹੋਏਗਾ ਕਿ ਕੱਲ ਦਾ ਘਟਨਾਕ੍ਰਮ ਕਿਸ ਤਰ੍ਹਾਂ ਦਾ ਹੁੰਦਾ ਹੈ। ਗੱਲਬਾਤ ਨਾਲ ਹੀ ਗੱਲ ਸਿਰੇ ਚੜ੍ਹਦੀ ਹੈ ਜਾਂ ਬਾਕੀ ਮੀਟਿੰਗਾਂ ਵਾਂਗੂ ਵੀ ਸਾਰੀ ਗੱਲਬਾਤ ਬੇਸਿੱਟਾ ਰਹੇਗੀ, ਤੇ ਜਿਹੜੀਆਂ JCB ਮਸ਼ੀਨਾਂ ਤੇ ਪੋਪਲਾਈਨ ਮਸ਼ੀਨਾਂ ਇੱਥੇ ਲਿਆਂਦੀਆਂ ਗਈਆਂ ਉਹਦੇ ਨਾਲ ਕਿਸ ਤਰ੍ਹਾਂ ਦੀ ਤਿਆਰੀ ਦੇ ਵਿੱਚ ਅੱਗੇ ਵਧਿਆ ਜਾ ਸਕਦਾ ਹੈ। ਕੈਮਰਾਮੈਨ ਮਰੀਕਿੰਦਰ ਸਿੰਘ ਦੇ ਨਾਲ ਕੰਵਰ ਸਿੰਘ ਬੇਦੀ, ਮਸਾ ਟੀਵੀ, ਪੰਜਾਬ।